ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਣੇ ਕੋਲੇ ਛੋਟੇ ਛੋਟੇ ਪੀਸ ਪਏ ਸੀ ਸੂਟਾਂ ਨਾਲੋਂ ਬਚੇ ਹੋਏ, ਤੇ ਆਪਾਂ ਸੋਚਿਆ ਜੀ ਕਿਉਂ ਨਾ ਇਹਦਾ ਅੱਜ ਕੁਝ ਬਣਾ ਕੇ ਦਿਖਾਇਆ ਜਾਵੇ, ਆਪਣੀਆਂ ਭੈਣਾਂ ਨਾਲ ਵੀ ਇਹ ਵੀਡੀਓ ਸਾਂਝੀ ਕਰੀ ਜਾਵੇ। ਲਓ ਜੀ, ਆਪਾਂ ਜਿਵੇਂ ਤੁਹਾਨੂੰ ਇੱਕ ਪੀਸ ਦੇਖੋ ਇਸ ਤਰ੍ਹਾਂ ਲੈਤਾ ਤੇ ਆਪਾਂ ਇਹਨੂੰ 7 ਇੰਚ ਚੌੜਾ ਤੇ 7 ਇੰਚ ਲੰਬਾ ਆਪਾਂ ਇਹਦਾ ਇਸ ਤਰ੍ਹਾਂ ਪੀਸ ਕੱਟਾਂਗੇ। ਦੇਖੋ, ਜੇ ਆਪਣੇ ਕੋਲੇ ਛੋਟੇ ਪੀਸ ਹੈ ਤਾਂ ਆਪਾਂ ਉਹ 5 ਇੰਚ ਚੌੜਾ ਤੇ 5 ਇੰਚ ਲੰਬਾ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂਗੇ, ਤੇ ਇਹਦੀ ਇੱਕ ਬਹੁਤ ਹੀ ਵਧੀਆ ਚੀਜ਼ ਬਣ ਕੇ ਤਿਆਰ ਹੋ ਜੂਗੀ, ਜਿਹੜੀ ਕਿ ਆਪਾਂ ਕਿਤੇ ਵੀ ਵਰਤ ਸਕਦੇ ਹਾਂਗੇ। ਦੇਖੋ ਉਹਨੂੰ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲੈਤਾ ਇੱਥੋਂ, ਆਪਣੇ ਕੋਲੇ ਥੋੜੇ ਜਿਹੇ ਵੱਡੇ ਪੀਸ ਸੀ, ਆਪਾਂ ਇਸ ਕਰਕੇ 7-7 ਇੰਚ ਦੇ ਪੀਸ ਲੈਤੇ, 7 ਇੰਚ ਚੌੜਾ ਤੇ 7 ਇੰਚ ਹੀ ਲੰਬਾ। ਇੱਕ ਪੀਸ ਪਹਿਲਾਂ ਆਪਾਂ ਸਭ ਤੋਂ ਕੱਟ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਸੇ ਪੀਸ ਨੂੰ ਉੱਤੇ ਧਰ ਧਰ ਕੇ ਕਿਵੇਂ ਮਰਜ਼ੀ ਕੱਟ ਸਕਦੇ ਹਾਂ। ਦੇਖੋ ਤੁਸੀਂ, ਇਹ ਆਪਣੇ ਘਰਾਂ ਦੇ ਵਿੱਚ ਦੇਖੋ, ਆਪਾਂ ਜਿਵੇਂ ਆਪਣੇ ਕੋਲੇ ਪੁਰਾਣੇ ਬੇਕਾਰ ਸੂਟ ਫਟੇ ਪਏ ਹੁੰਦੇ ਨੇ, ਕਈ ਵਾਰ ਉਹ ਕਿਸੇ ਕੰਮ ਵੀ ਨਹੀਂ ਆਉਂਦੇ, ਫਟੇ ਪੁਰਾਣੇ ਕੱਪੜੇ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਆਂਗੇ, ਤੇ ਕੋਈ ਗਰਮ ਕੱਪੜਾ ਜਾਂ ਕੋਈ ਸ਼ਾਲ ਵਗੈਰਾ ਉਹ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ। ਲਓ ਜੀ, ਆਪਾਂ ਪਹਿਲਾਂ ਤਿੰਨ ਚਾਰ ਪੀਸ ਇਸ ਤਰ੍ਹਾਂ ਕੱਟ ਲਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰੇ ਪੀਸ ਐਵੇਂ ਹੀ ਕੱਟਾਂਗੇ। ਪਹਿਲਾਂ ਮੈਂ ਤੁਹਾਨੂੰ ਦੋ ਤਿੰਨ ਪੀਸ ਕੱਟ ਕੇ ਦਿਖਾਉਣੀ ਆ। ਲਓ ਜੀ, ਦੇਖੋ ਆਪਾਂ ਜਿਵੇਂ ਤਿੰਨ ਪੀਸ ਇਸ ਤਰ੍ਹਾਂ ਕੱਟ ਲਏ। ਕੱਟਣ ਤੋਂ ਬਾਅਦ ਜਿਹੜੀਆਂ ਇਹਨਾਂ ਦੇ ਨਾਲ ਹੀ ਛੋਟੀ ਛੋਟੀਆਂ ਕਟਿੰਗਾਂ ਬਚੀਆਂ ਨੇ ਜਾਂ ਆਪਣੇ ਕੋਲੇ ਮਤਲਬ ਕਿ ਹੋਰ ਵੀ ਪਈਆਂ ਹੁੰਦੀਆਂ ਨੇਗੀਆਂ, ਤੇ ਉਹ ਆਪਾਂ ਇਹਦੇ ਵਿੱਚ ਭਰਾਂਗੇ। ਦੇਖੋ, ਆਪਾਂ ਇਹ ਸਾਰੀਆਂ ਸਾਈਡਾਂ ਸੀ ਕੇ ਤੇ ਇੱਕ ਸਾਈਡ ਆਪਾਂ ਇਹਦੀ ਓਪਨ ਰੱਖ ਲਈ, ਜਿਹਦੇ ਵਿੱਚ ਦੀ ਆਪਾਂ ਇਹਨੂੰ ਕਵਰ ਕਰਾਂਗੇ, ਫਿਰ ਆਪਾਂ ਕਟਿੰਗਾਂ ਭਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਸਿੱਧੇ ਕਰ ਲੈਂਦੇ ਹਾਂ। ਸਿੱਧੇ ਕਰਨ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਇੱਕ ਪੀਸ ਪਹਿਲਾਂ ਤਿਆਰ ਕਰਕੇ ਤੇ ਉਸੇ ਤਰ੍ਹਾਂ ਆਪਾਂ ਪਹਿਲਾਂ ਫਿਰ ਸਾਰੇ ਪੀਸ ਤਿਆਰ ਕਰਾਂਗੇ। ਦੇਖੋ, ਜਿਵੇਂ ਆਪਣੇ ਕੋਲੇ ਆ ਛੋਟੇ ਛੋਟੇ ਪੀਸ ਪਏ ਆ ਜੀ, ਜਾਂ ਆਪਣੇ ਘਰੇ ਵਿੱਚ ਰੂੰ ਪਈ ਹੁੰਦੀ ਹੈ ਜਾਂ ਕੋਈ ਫੈਬਰਿਕ ਪਈ ਹੁੰਦੀ ਹੈ, ਕਈ ਵਾਰ ਆਪਣੇ ਘਰੇ ਵੇਸਟ ਹੀ ਪਈ ਹੁੰਦੀ ਹੈ, ਤਾਂ ਆਪਾਂ ਦੇਖੋ ਇਹਦੇ ਵਿੱਚ ਉਹ ਚੀਜ਼ਾਂ ਵੀ ਪਾ ਸਕਦੇ ਹਾਂ। ਤੇ ਨਹੀਂ ਆਪਣੇ ਕੋਲੇ ਆ ਕੱਪੜਿਆਂ ਦੀ ਕਟਿੰਗਾਂ ਤਾਂ ਦੇਖੋ ਹਰ ਇੱਕ ਘਰ ਦੇ ਵਿੱਚ ਇਸ ਤਰ੍ਹਾਂ ਅੱਜ ਕੱਲ੍ਹ ਸਿਲਾਈ ਆਪਾਂ ਆਪਣੇ ਸੂਟ ਆਪ ਹੀ ਕਰਦੇ ਹਾਂ ਤੇ ਪਈਆਂ ਹੀ ਹੁੰਦੀਆਂ, ਤੇ ਉਹ ਆਪਾਂ ਆਰਾਮ ਨਾਲ ਇਸ ਤਰ੍ਹਾਂ ਭਰ ਸਕਦੇ ਹਾਂ ਇਹਦੇ ਵਿੱਚ, ਤੇ ਵੀ ਮਤਲਬ ਕਿ ਇੱਕ ਥਾਂ ਤੇ ਇਕੱਠੀਆਂ ਜਿਹੀਆਂ ਵੀ ਨਾ ਹੋਣ ਤੇ ਐਂ ਵਿਛਾ ਵਿਛਾ ਕੇ ਜਾਣੇ, ਜਿਹਦੇ ਨਾਲ ਕਿ ਸਿੱਧੇ ਸਿੱਧੀਆਂ ਇਸ ਤਰ੍ਹਾਂ ਹੀ ਰਹਿਣ। ਹੱਥ ਦੀ ਮਦਦ ਨਾਲ ਹੀ ਆਪਾਂ ਇਹਨੂੰ ਅੰਦਰ ਹੱਥ ਪਾ ਕੇ ਨਾ ਐਂ ਸੈਟਿੰਗਾਂ ਕਰ ਦੇਣੀ ਹੈਗੀ ਇਹਦੀ। ਲਓ ਜੀ, ਜਿਵੇਂ ਆਪਾਂ ਦੇਖੋ ਇਸ ਤਰ੍ਹਾਂ ਤਿੰਨ ਪੀਸ ਕਰ ਲਾਂਗੇ ਤਿਆਰ। ਆਪਣੇ ਕੋਲੇ ਜਿਵੇਂ ਸੌਫਟ ਜਿਹੇ ਕੱਪੜੇ ਹੁੰਦੇ ਆ, ਕਈ ਵਾਰ ਕਾਟਨ ਦੇ ਕੱਪੜੇ ਹੁੰਦੇ ਆ, ਕਈ ਵਾਰ ਸਰਦੀਆਂ ਵਾਲੇ ਵੂਲਨ ਦੇ ਕੱਪੜੇ ਦੀਆਂ ਵੀ ਕਟਿੰਗਾਂ ਪਈਆਂ ਹੁੰਦੀਆਂ ਨੇਗੀਆਂ ਇਸ ਤਰ੍ਹਾਂ। ਦੇਖੋ, ਆਪਾਂ ਕੀ ਕਰਨਾ ਹੈ ਜੀ, ਇੱਕ ਨੂੰ ਦੂਜੇ ਉੱਤੇ ਇਸ ਤਰ੍ਹਾਂ ਧਰ ਕੇ ਆਪਾਂ ਐਂ ਸਿਲਾਈ ਲਗਾ ਦੇਣੀ ਹੈ ਤੇ ਫਿਰ ਉਸ ਤੋਂ ਬਾਅਦ ਇਹਨੂੰ ਐਂ ਸਿੱਧਾ ਕਰ ਦੇਣਾ। ਤੇ ਇਸੇ ਤਰ੍ਹਾਂ ਆਪਾਂ ਮਤਲਬ ਕਿ ਸਾਰੇ ਪੀਸ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਕਟਿੰਗਾਂ ਕਰਦੇ ਹਾਂ। ਲਓ ਜੀ, ਆਪਾਂ ਕਟਿੰਗਾਂ ਵੀ ਕਰਤੀਆਂ ਤੇ ਇਹਨਾਂ ਵਿੱਚ ਇਸ ਤਰ੍ਹਾਂ ਭਰ ਵੀ ਲੈਤਾ ਕੱਪੜੇ, ਤੇ ਮੇਰੇ ਲਈ ਤਾਂ ਸਾਰੇ ਕੱਪੜਿਆਂ ਦੀ ਕਟਿੰਗਾਂ ਹੀ ਪਈਆਂ ਸੀਗੀਆਂ, ਤੁਸੀਂ ਚਾਹੋ ਤਾਂ ਕੁਝ ਵੀ ਇਹਦੇ ਵਿੱਚ ਭਰ ਸਕਦੇ ਹੋ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੀਵਾਂਗੇ। ਪਹਿਲਾਂ ਆਪਾਂ ਇੱਕ ਲਾਈਨ ਕਵਰ ਕਰਦੇ ਹਾਂ, ਫਿਰ ਦੂਜੀ, ਫਿਰ ਤੀਜੀ, ਫਿਰ ਚਾਰ, ਫਿਰ ਪੰਜ। ਤੁਸੀਂ ਚਾਹੋ ਤਾਂ ਦੇਖੋ ਕਿੰਨਾ ਮਰਜ਼ੀ ਵੱਡਾ ਬਣਾ ਸਕਦੇ ਹੋ ਜੀ, ਆਪਾਂ ਪਰ ਪੰਜ ਪੰਜ ਪੀਸਾਂ ਵਾਲੀ ਲਾਈਨ ਬਣਾਈ ਹੈ, ਯਾਨੀ ਕਿ ਪੰਜ ਹੀ ਆਪਣੇ ਇੱਧਰ ਲੱਗੇ ਤੇ ਪੰਜ ਹੀ ਦੂਜੀ ਸਾਈਡ ਲੱਗੇ।
ਦੇਖੋ, ਮੈਂ ਲੈਤੀ ਸੀ ਜੀ ਇੱਕ ਬੋਰੀ। ਤੁਸੀਂ ਚਾਹੋ ਤਾਂ ਤੁਹਾਡੇ ਕੋਲ ਕੋਈ ਕੱਪੜਾ ਪਿਆ ਤਾਂ ਤੁਸੀਂ ਕੱਪੜਾ ਲਗਾ ਸਕਦੇ ਹੋ, ਕਿਉਂਕਿ ਜਿਹੜੀ ਬੋਰੀ ਹੁੰਦੀ ਹੈ ਜੀ, ਇਹ ਮੈਂ ਤਾਂ ਲੈਤੀ ਹੈ, ਆਪਣੇ ਘਰ 'ਚ ਜਿਵੇਂ ਦੇਖੋ ਛੋਟੇ ਬੱਚੇ ਹੁੰਦੇ ਨੇ ਤੇ ਆਪਾਂ ਵੱਡਾ ਗੱਦਾ ਨਹੀਂ ਚੱਕਦੇ। ਕਦੇ ਆਪਾਂ ਬੱਚਿਆਂ ਨੂੰ ਧੁੱਪੇ ਖਿਲਾਉਂਦੇ ਹਾਂ ਤੇ ਕਦੇ ਛਾਵੇਂ ਲੈ ਕੇ ਆਉਂਦੇ ਹਾਂ, ਕਦੇ ਸੋ ਜਾਂਦੇ ਨੇ ਬੱਚੇ, ਆਪਾਂ ਉਹਨਾਂ ਨੂੰ ਧੁੱਪ ਵਿੱਚ ਵੀ ਪਾ ਦਿੰਦੇ ਹਾਂ। ਦੇਖੋ, ਆਪਾਂ ਇਹਨੂੰ ਮੰਜੇ ਤੇ ਵਿਛਾਉਣਾ ਤਾਂ ਆਪਾਂ ਕੋਈ ਵੀ ਕੱਪੜਾ ਲਗਾ ਸਕਦੇ ਹਾਂ ਗਰਮ ਵਗੈਰਾ। ਬੋਰੀ ਮੈਂ ਤਾਂ ਲਗਾਈ ਹੈ ਜੀ, ਕਿਉਂਕਿ ਆਪਾਂ ਇਹਨੂੰ ਨੀਚੇ ਹੀ, ਆਪਾਂ ਬੱਚਾ ਖੇਡਦਾ ਹੋਵੇ, ਇਹਨੂੰ ਆਪਾਂ ਨੀਚੇ ਵੀ ਵਿਛਾ ਸਕਦੇ ਹਾਂ ਤੇ ਆਪਾਂ ਇਹਨੂੰ ਹੋਰ ਵੀ ਜੇ ਆਪਾਂ ਕੋਈ ਪਾਠ ਵਗੈਰਾ ਕਰਨਾ ਜੀ, ਆਪਾਂ ਪਾਠ ਵਾਸਤੇ ਵੀ ਇਹਨੂੰ ਵਰਤ ਸਕਦੇ ਹਾਂ। ਆਪਾਂ ਆਪਣੇ ਪੂਜਾ ਰੂਮ ਦੇ ਵਿੱਚ ਵੀ ਇਹਨੂੰ ਧਰ ਸਕਦੇ ਹਾਂ। ਇੱਕ ਇਹ ਆਪਣਾ ਛੋਟਾ ਜਿਹਾ ਗੱਦਾ ਬਣ ਕੇ ਤਿਆਰ ਹੋ ਗਿਆ। ਦੇਖੋ, ਆਪਾਂ ਇਹਨੂੰ ਕਿਵੇਂ ਵੀ ਵਰਤ ਸਕਦੇ ਆਂਗੇ। ਲੋ ਜੀ, ਮੈਂ ਬੋਰੀ ਇਸ ਵਾਸਤੇ ਤਾਂ ਲਾਈ ਸੀ ਤੇ ਤੁਸੀਂ ਚਾਹੋ ਤਾਂ ਇਹਦੇ ਉੱਤੇ ਕੱਪੜਾ ਲਗਾ ਸਕਦੇ ਹੋ। ਲੋ ਜੀ, ਪਹਿਲਾਂ ਮੈਂ ਬੋਰੀ ਤੇ ਕੱਪੜਾ ਲਗਾਇਆ ਚਾਰੋਂ ਪਾਸੇ। ਕੱਪੜਾ ਲਗਾ ਕੇ ਫਿਰ ਮੈਂ ਇਹ ਗੱਦਾ ਰੱਖਿਆ ਤੇ ਗੱਦੇ ਦੇ ਉੱਤੇ ਮੈਂ ਇਹਨੂੰ ਸੂਈ ਦੀ ਮਦਦ ਨਾਲ ਇਸ ਤਰ੍ਹਾਂ ਚਾਰੋਂ ਪਾਸੇ ਫੋਲਡ ਕਰਕੇ ਇੱਕ ਗੋਠ ਤਿਆਰ ਕਰਕੇ ਇਹਦੇ ਉੱਤੇ ਲਗਾਈ ਜੀ ਇਸ ਤਰ੍ਹਾਂ। ਦੇਖੋ, ਸੂਈ ਨਾਲ ਹੀ ਮੈਂ ਲਗਾਈ, ਕਿਉਂਕਿ ਮਸ਼ੀਨ ਤਾਂ ਇਹਦੇ ਉੱਤੇ ਚੱਲਦੀ ਨਹੀਂ ਸੀਗੀ। ਮੈਂ ਜਿਹੜੀ ਗੋਠ ਲਗਾਈ ਹੈ, ਉਹ ਸੂਈ ਦੇ ਨਾਲ ਲਗਾਈ ਹੈ, ਜਿਹੜੀ ਕਿ ਉੱਪਰ ਲਗਾਈ ਹੈ। ਪਹਿਲਾਂ ਮੈਂ ਬੋਰੀ ਦੇ ਨਾਲ ਜਿਹੜਾ ਕੱਪੜਾ ਅਟੈਚ ਕੀਤਾ ਸੀ, ਉਹ ਮੈਂ ਮਸ਼ੀਨ ਤੇ ਕੀਤਾ ਸੀਗਾ। ਜੇ ਆਪਾਂ ਛੋਟੇ ਛੋਟੇ ਇਸ ਤਰ੍ਹਾਂ ਟਾਂਕੇ ਲਗਾ ਕੇ ਸੂਈ ਨੂੰ ਉੱਪਰ ਨੀਚੇ ਇਸ ਤਰ੍ਹਾਂ ਕਰਕੇ ਆਪਾਂ ਛੋਟੇ ਛੋਟੇ ਟਾਂਕਿਆਂ ਦੇ ਨਾਲ ਆਪਾਂ ਸਾਰੀ ਲਾਈਨ ਇਹ ਕਵਰ ਕਰ ਦਾਂਗੇ ਤੇ ਖੂੰਜਾ ਵੀ ਇਸ ਤਰ੍ਹਾਂ ਇਹਦਾ ਵਧੀਆ ਬਣਾਵਾਂਗੇ ਤੇ ਫਿਰ ਆਪਾਂ ਚਾਰੋਂ ਪਾਸੇ ਇਹਨੂੰ ਸੂਈ ਦੇ ਨਾਲ ਹੀ ਤਿਆਰ ਕਰਾਂਗੇ। ਇਹ ਆਪਣਾ ਬਹੁਤ ਹੀ ਵਧੀਆ ਗੱਦਾ ਬਣ ਕੇ ਤਿਆਰ ਹੋ ਗਿਆ ਜੀ। ਦੇਖੋ, ਸੋਹਣਾ ਵੀ ਬਹੁਤ ਲੱਗਦਾ ਹੈ ਤੇ ਕਿਵੇਂ ਮਰਜ਼ੀ ਆਪਾਂ ਇਹਨੂੰ ਆਪਣੇ ਘਰ ਦੇ ਵਿੱਚ ਵਿਛਾ ਸਕਦੇ ਹਾਂ। ਤੇ ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿਆਂਗੇ। ਦੇਖੋ, ਆਪਣੇ ਕੋਲੇ ਪਈ ਸੀ ਇਹ ਗਰਮ ਚਾਦਰ, ਸਿੰਗਲ ਸੀ, ਸਿੰਗਲ ਤੋਂ ਵੀ ਛੋਟੀ ਸੀ ਯਾਨੀ ਕਿ। ਤੇ ਇਹਦੇ ਵਿੱਚ ਆਪਾਂ ਸ਼ਾਲ ਹੋਵੇ ਆਪਣੇ ਕੋਲੇ ਗਰਮ, ਆਪਾਂ ਉਹ ਵੀ ਵਰਤ ਸਕਦੇ ਹਾਂ। ਦੇਖੋ ਜੀ, ਮੈਂ ਕੀ ਕੀਤਾ, ਇਹਨੂੰ ਫੋਲਡ ਕਰਤਾ। ਫੋਲਡ ਕਰਕੇ ਦੋਨੇ ਸਾਈਡਾਂ ਤੇ ਮੈਂ ਸੀਨ ਲਾਤੀ। ਇੱਕ ਸਾਈਡ ਤੋਂ ਫੋਲਡ ਹੋ ਗਿਆ, ਦੋ ਸਾਈਡ ਤੇ ਸੀਨ ਲੱਗ ਗਈ ਤੇ ਇੱਕ ਓਪਨ ਰਹਿ ਗਿਆ। ਤੇ ਆਪਣੇ ਕੋਲੇ ਪਈ ਸੀ ਜੀ ਅਸੀਂ ਸ਼ੀਟ ਇਸ ਤਰ੍ਹਾਂ ਮੋਮ ਜੰਮੇ ਵਾਲੀ। ਆਪਾਂ ਦੇਖੋ ਇਹਦੇ ਵਿੱਚ ਇਸ ਤਰ੍ਹਾਂ ਸ਼ੀਟ ਪਾ ਦਾਂਗੇ। ਤੇ ਜਿਵੇਂ ਦੇਖੋ ਆਪਣੇ ਛੋਟੇ ਬੱਚੇ ਘਰ ਦੇ ਵਿੱਚ ਹੁੰਦੇ ਨੇ, ਆਪਾਂ ਉਹਨੂੰ ਬੈੱਡਾਂ ਉੱਤੇ, ਗੱਦਿਆਂ ਤੇ ਜਦੋਂ ਸਵਾ ਦਿੰਦੇ ਹਾਂ, ਬੱਚੇ ਛੋਟੇ ਹੁੰਦੇ ਆ, ਬੋਲ ਨਹੀਂ ਸਕਦੇ, ਬਾਥਰੂਮ ਵਗੈਰਾ ਕਰ ਦਿੰਦੇ ਆ, ਤਾਂ ਫਿਰ ਬਹੁਤ ਦਿੱਕਤ ਆਉਂਦੀ ਹੈ। ਗੱਦਿਆਂ ਨੂੰ ਧੁੱਪੇ ਚੱਕਣਾ ਧਰਨਾ ਬਹੁਤ ਔਖਾ ਹੋ ਜਾਂਦਾ ਜੀ। ਸਰਦੀਆਂ ਦੇ ਵਿੱਚ ਕਈ ਵਾਰ ਧੁੱਪ ਵੀ ਨਹੀਂ ਆਉਂਦੀ, ਦੇਖੋ ਇਹ ਬਹੁਤ ਪ੍ਰੋਬਲਮ ਆਉਂਦੀ ਹੈ। ਜੇ ਆਪਾਂ ਇਸ ਤਰ੍ਹਾਂ ਸ਼ੀਟ ਬਣਾ ਇਹਦੇ ਵਿੱਚ ਪਾ ਕੇ ਆਪਾਂ ਇਹ ਗੱਦੇ ਦੇ ਉੱਤੇ ਵਿਛਾ ਕੇ ਆਪਣੇ ਬੱਚੇ ਨੂੰ ਸਵਾਵਾਂਗੇ, ਦੇਖੋ ਇਹ ਗਰਮ ਵੀ ਹੈ, ਬੱਚੇ ਨੂੰ ਠੰਡ ਵੀ ਨਹੀਂ ਲੱਗਦੀ ਤੇ ਆਪਣਾ ਇਹਦੇ ਨਾਲ ਗੱਦਾ ਵੀ ਨਹੀਂ ਖਰਾਬ ਹੋਊਗਾ। ਕਿਉਂਕਿ ਬਾਥਰੂਮ ਵਗੈਰਾ ਜੋ ਵੀ ਬੱਚੇ ਕਰਦੇ ਆ ਤਾਂ ਆਪਣੇ ਬੈੱਡ ਤੇ ਮਤਲਬ ਕਿ ਗੱਦਾ ਨਹੀਂ ਇਹਦੇ ਨਾਲ ਖਰਾਬ ਹੋਊਗਾ। ਇਸੇ ਨੂੰ ਚੱਕ ਕੇ ਆਪਾਂ ਕਿਵੇਂ ਮਰਜ਼ੀ ਧੁੱਪੇ ਸੁਕਾ ਸਕਦੇ ਹਾਂ ਜੀ। ਗੱਦਾ ਚੱਕਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਗੱਦੇ ਬਹੁਤ ਹੈਵੀ ਹੁੰਦੇ ਨੇ, ਚੱਕਣੇ ਬਹੁਤ ਔਖੇ ਹੁੰਦੇ ਨੇ। ਦੇਖੋ ਜੀ, ਸ਼ੀਟ ਪਾ ਕੇ ਮੂਹਰਲੀ ਸਾਈਡ ਤੋਂ ਮੈਂ ਫਰੰਟ ਵਾਲੀ ਸਾਈਡ ਤੋਂ ਇਹਨੂੰ ਸੀਤਾ।
ਤੇ ਇਹ ਜੇਕਰ ਤੁਹਾਨੂੰ ਦੋਨੇ ਆਪਣੇ ਵਧੀਆ ਲੱਗੇ ਜੀ ਸੁਝਾਅ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਜੀ। ਦੇਖੋ ਕਿਹੜਾ ਗੱਦਾ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ, ਮੈਨੂੰ ਜ਼ਰੂਰ ਦੱਸਿਓ ਜੀ। ਆਹ ਦੇਖੋ, ਪੂਰੀ ਦੋਨੇ ਸਾਈਡ ਤੋਂ ਬਹੁਤ ਸੋਹਣਾ ਲੱਗ ਰਿਹਾ ਇਹ, ਪਰ ਮੈਂ ਆਪਣੇ ਘਰ ਤਾਂ ਛੋਟਾ ਬੱਚਾ ਕੋਈ ਨਹੀਂ, ਆਪਾਂ ਇਹਨੂੰ ਮੰਦਿਰ ਦੇ ਵਿੱਚ ਵਿਛਾਵਾਂਗੇ ਜੀ, ਤਾਂ ਜੋ ਆਪਾਂ ਪਾਠ ਵਗੈਰਾ ਕਰ ਸਕੀਏ।